ਮਜਬੂਰੀ ਕਰਕੇ ਆਪਦੇ ਕਿਸੇ ਬਿਮਾਰ ਦਾ ਜਾਂ ਕਿਸੇ ਜ਼ਖਮੀ ਦਾ ਇਲਾਜ ਪ੍ਰਾਈਵੇਟ 'ਚ ਕਰਾਉਣਾ ਪੈਂਦਾ ਹੈ, ਕਿਉਂਕਿ ਸਰਕਾਰੀ ਤੇ ਯਕੀਨ ਟੁੱਟਿਆ ਹੋਇਆ, ਨਾ ਉੱਥੇ ਦਵਾਈਆਂ, ਨਾ ਉੱਥੇ ਡਾਕਟਰ, ਨਾ ਉੱਥੇ ਟੈਸਟ ਹੁੰਦੇ ਨੇ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜਿਹੜੇ ਚਾਰ ਵਿੱਘੇ ਨੇ ਜੇ ਵਿਕ ਵੀ ਗਏ, ਆਪਾਂ ਜਾਨ ਬਚਾਉਣੀ ਆਪਣੇ ਰਿਸ਼ਤੇਦਾਰ ਦੀ। ਮਜਬੂਰੀ 'ਚ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈ ਰਿਹਾ ਹੈ। ਅੱਜ ਮਾਪਿਆਂ ਨੂੰ ਮਜਬੂਰੀ ਵਸ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਾਉਣੇ ਪੈ ਰਹੇ ਨੇ, ਕਿਉਂਕਿ ਸਰਕਾਰੀਆਂ ਤੋਂ ਯਕੀਨ ਉੱਠ ਗਿਆ ਸੀ। ਨਾ ਉੱਥੇ ਟੀਚਰ ਨੇ, ਨਾ ਫਰਨੀਚਰ ਹੈ, ਨਾ ਕੋਈ ਬਾਥਰੂਮ ਹੈ, ਨਾ ਕਿਤਾਬਾਂ ਨੇ, ਕੁਛ ਨਹੀਂ। ਉਹ ਕਹਿੰਦੇ ਚਲੋ ਆਪਾਂ ਤਾਂ ਕੱਟ ਲਈ, ਜਵਾਕਾਂ ਨੂੰ ਪੜ੍ਹਾ ਲਈਏ, ਚੱਲ ਕੋਈ ਨਹੀਂ ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲਾਂਗੇ, ਪਰ ਪ੍ਰਾਈਵੇਟ 'ਚ ਪੜ੍ਹਾਉਣਾ ਪੈ ਰਿਹਾ। ਆਉਣ ਵਾਲੇ ਦਿਨਾਂ 'ਚ ਮੇਰੀ ਗੱਲ ਨੋਟ ਕਰ ਲਿਓ, ਅੱਜ ਰੱਖੜੀ ਦਾ ਪਵਿੱਤਰ ਤਿਉਹਾਰ ਹੈ, ਆਉਣ ਵਾਲੇ ਦਿਨਾਂ 'ਚ ਨੋਟ ਕਰ ਲਿਓ ਕਿ ਭਗਵੰਤ ਮਾਨ ਬਾਬੇ ਬਕਾਲੇ ਗੱਲ ਕਹਿ ਕੇ ਗਿਆ ਸੀ, ਆਉਣ ਵਾਲੇ ਕੁਝ ਮਹੀਨਿਆਂ 'ਚ, ਆਉਣ ਵਾਲੇ ਚੰਦ ਦਿਨਾਂ 'ਚ ਹੀ ਪੰਜਾਬੀਆਂ ਨੂੰ ਮਜਬੂਰੀ ਨਹੀਂ, ਉਹਨਾਂ ਦੀ ਮਰਜ਼ੀ ਚੱਲੂਗੀ। ਤੁਹਾਡੀ ਮਰਜ਼ੀ ਹੈ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਜੇ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ। ਦਵਾਈ ਉੱਥੇ ਵੀ ਹੈ ਜੀ, ਮਸ਼ੀਨ ਸਰਕਾਰੀ 'ਚ ਵੀ ਹੈ ਜੀ, ਡਾਕਟਰ ਸਰਕਾਰੀ 'ਚ ਵੀ ਹੈ ਜੇ, ਪ੍ਰਾਈਵੇਟ 'ਚ ਵੀ ਹੈ। ਪ੍ਰਾਈਵੇਟ 'ਚ ਤੁਹਾਡਾ ਪੈਸੇ ਲੱਗਣਗੇ, ਸਰਕਾਰੀ 'ਚ ਤੁਹਾਡੇ ਪੈਸੇ ਨਹੀਂ ਲੱਗਣਗੇ। ਤੁਹਾਡੀ ਮਜਬੂਰੀ ਨਹੀਂ, ਤੁਹਾਡੀ ਮਰਜ਼ੀ ਹੋਊਗੀ। ਐਸੇ ਤਰ੍ਹਾਂ ਹੀ ਸਕੂਲਾਂ 'ਚ ਬੱਚਾ ਪ੍ਰਾਈਵੇਟ 'ਚ ਪੜ੍ਹਾਉਣੇ ਪ੍ਰਾਈਵੇਟ 'ਚ ਪੜ੍ਹਾ ਲਿਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਿਓ, ਪੜ੍ਹਾਈ ਦਾ ਕੋਈ ਫਰਕ ਨਹੀਂ ਹੋਊਗਾ। ਟੀਚਰ ਉੱਧਰ ਵੀ ਆ ਜੇ, ਟੀਚਰ ਇੱਧਰ ਵੀ ਆ ਜੇ, ਫਰਨੀਚਰ ਉੱਧਰ ਵੀ ਆ ਜਾ, ਫਰਨੀਚਰ ਇੱਧਰ ਵੀ ਆ ਜਾ, ਰਿਜ਼ਲਟ ਵੀ ਇਹੋ ਜਿਹੇ ਆਉਣਗੇ। ਮਰਜ਼ੀ ਹੈ ਤੁਹਾਡੀ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ। ਪ੍ਰਾਈਵੇਟ 'ਚ ਫੀਸ ਲੱਗੂਗੀ, ਸਰਕਾਰੀ 'ਚ ਫੀਸ ਵੀ ਨਹੀਂ ਲੱਗਣੀ। ਮੈਂ ਲੋਕਾਂ ਦੀ ਮਜਬੂਰੀ ਨੂੰ ਉਹਨਾਂ ਦੀ ਮਰਜ਼ੀ 'ਚ ਬਦਲਣੀ ਚਾਹੁੰਦਾ।